ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡੇ ਆਪਣੇ sandhu badarpuria dairy farming ਵਿੱਚ। ਕਿਸਾਨ ਵੀਰੋ, ਜਿਹੜੀ ਆਪਾਂ ਅੱਜ ਵੀਡੀਓ ਅਪਲੋਡ ਕਰਨ ਲੱਗੇ ਆ, ਕਿਸਾਨੀ ਖਿੱਤੇ ਦੇ ਨਾਲ ਜੁੜੀ ਹੋਈ ਆ। ਪਿੰਡ ਬੂਹ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਇਹਨੂੰ ਹਰੀਕੇ ਪੱਤਣ।
ਹਾਂਜੀ
ਤੇ ਬਾਈ ਨਿਸ਼ਾਨ ਸਿੰਘ ਜੀ ਦੇ ਆਪਾਂ ਕਿਸਾਨ ਦੇ ਨਾਲ ਜੁੜੇ ਆ। ਇੱਥੋਂ ਆਪਾਂ ਥੋੜੀ ਜੀ ਗੱਲਬਾਤ ਕਰਦੇ ਆ। ਇਹਨਾਂ ਕੋਲ ਪਨੀਰੀ ਵਿਕਾਊ ਆ, ਹਰ ਤਰ੍ਹਾਂ ਦੀ ਵੈਰਾਈਟੀ। ਜਿਹੜੇ ਕਿਸਾਨੀ ਕਿੱਤੇ ਦੇ ਨਾਲ ਜੁੜੇ ਆ, ਉਹ ਜ਼ਰੂਰ ਇਹ ਵੀਡੀਓ ਨੂੰ ਵੇਖਿਓ, ਗਾਂਹ ਸ਼ੇਅਰ ਕਰਿਓ। ਕਿਸੇ ਨੂੰ ਵੀ ਪਨੀਰੀ ਦੀ ਲੋੜ ਪੈਂਦੀ ਆ, ਪਿੰਡ ਬੂਹ ਪਹੁੰਚ ਕੇ ਹਰੀਕੇ ਪੱਤਣ ਆਪਣੀ ਖਰੀਦਦਾਰੀ ਕਰ ਸਕਦਾ। ਬਾਕੀ ਪੁੱਛਦੇ ਆ ਕਿਹੜੀ ਕਿਹੜੀ ਵੈਰਾਈਟੀ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਚੜ੍ਹਦੀ ਕਲਾ ਜੀ?
ਹਾਂਜੀ, ਚੜ੍ਹਦੀ ਕਲਾ ਸਾਹਿਬ, ਠੀਕ ਠਾਕ ਵਧੀਆ।
ਠੀਕ ਹੈ ਜੀ। ਬਾਈ ਜੀ, ਪਹਿਲਾਂ ਨਾਮ ਤੇ ਐਡਰੈਸ ਨੋਟ ਕਰ ਲਈਏ।
ਹਾਂਜੀ ਭਾਜੀ, ਆਪਣਾ ਨਾਮ ਨਿਸ਼ਾਨ ਸਿੰਘ ਆ, ਪਿੰਡ ਬੂਹ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਆਪਣਾ ਹਰੀਕੇ ਆ।
ਹਾਂ। ਹਾਂਜੀ ਜੀ।
ਤੇ
ਮੋਬਾਈਲ ਨੰਬਰ?
ਮੋਬਾਈਲ ਨੰਬਰ ਪਚਾਨਵੇਂ ਨੌ ਸੌ ਵੀਹ ਸਤਾਨਵੇਂ ਦੋ ਬਵੰਜਾ।
ਹੂੰ ਤੇ ਆਪਣੇ ਕੋਲ ਪਨੀਰੀ ਦੀ ਵੈਰਾਈਟੀ ਕਿੰਨੀ ਤਰ੍ਹਾਂ ਦੀ ਹੋਊਗੀ?
ਪਨੀਰੀ ਦੀ ਜੀ ਹੁਣ ਚਾਰ ਪੰਜ ਵੈਰਾਈਟੀਆਂ ਦੀ ਹੈਗੀ, ਜਿਵੇਂ ਯਾਰ ਆਪਣਾ ਛੱਬੀ ਝੋਨਾ ਹੋ ਗਿਆ, ਸਤਾਰਾਂ ਅਠਾਰਾਂ ਹੋ ਗਈ, ਤੇ ਗਿਆਰਾਂ ਇੱਕੀ ਆ, ਸੋਲਾਂ ਬਾਨਵੇਂ, ਪੰਦਰਾਂ ਸੌ ਨੌ ਆ।
ਜੀ, ਚੱਲਣ ਡਿਆ ਹੁਣ। ਹਾਂ ਹਾਂ ਹਾਂ, ਚਾਰ ਪੰਜ ਵੈਰਾਈਟੀਆਂ।
ਇਹ ਚਾਰ ਪੰਜ, ਹਾਂ, ਚਾਰ ਪੰਜ ਵੈਰਾਈਟੀਆਂ ਤਿਆਰ ਵੀ ਹੈਗੀਆਂ ਤੇ ਗਾਂਹ ਫੇਰ ਤਿਆਰ ਕਰਨ ਲਏ ਵੈਰਾਈਟੀਆਂ।
ਤੇ ਕਿੰਨੇ ਕਿੱਲੇ ਦੀ ਪਨੀਰੀ ਆਪਣੇ ਕੋਲ, ਕਿੰਨਾ ਕੁ ਥਾਂ ਬੀਜਿਆ ਹੋਊਗਾ ਪਨੀਰੀ ਦਾ?
ਹੁਣ ਯਾਨੀ ਕਿ ਕੋਈ ਚਾਰ ਪੰਜ ਕਿੱਲੇ ਦੇ ਕਰੀਬ ਹੈ, ਪੰਜ ਕਿੱਲੇ ਕਰੀਬ ਹੈਗੀ ਆਪਣੇ ਕੋਲ ਪਨੀਰੀ।
ਪੰਜ ਕਿੱਲੇ ਹੋਊਗੀ।
ਹਾਂਜੀ,
ਸੱਜਣੋ, ਦੂਰ ਤੱਕ ਝਲਕ ਮਾਰੋਗੇ ਤੇ ਪਨੀਰੀ ਪਨੀਰੀ ਨਜ਼ਰ ਆਊਗੀ। ਬਾਕੀ ਕਿੱਲਾ ਦੋ ਕਿੱਲੇ ਥਾਂ ਬਾਈ ਦਾ ਵਿਹਲਾ ਪਿਆ, ਉਹ 'ਚ ਵੀ ਇਹਨੇ ਸੁਹਾਗਾ ਸੁਹਾਗਾ ਮਾਰ ਕੇ ਟੱਲੀ ਕਰਤਾ। ਇਹ 'ਚ ਕਿਹੜੀ ਬੀਜਣ ਲੱਗੇ ਆ?
ਇਹ 'ਚ ਜੀ ਇਹੋ ਹੀ ਆ, ਇਹੋ ਹੀ ਸਾਰੀਆਂ ਵੈਰਾਈਟੀਆਂ ਫੇਰ ਦੁਬਾਰਾ ਤੋਂ। ਹਾਂ, ਛੋਟੀਆਂ।
ਸਾਰੀਆਂ ਵੈਰਾਈਟੀਆਂ ਫਿਰ ਦੁਬਾਰਾ ਤੋਂ। ਤੇ ਘਰ ਦੇ ਬੈਕ ਸਾਈਡ ਵੀ ਪਨੀਰੀ ਪਨੀਰੀ ਨਜ਼ਰ ਆਊਗੀ। ਤੇ ਆਪਾਂ ਕਿੰਨੇ ਕੁ ਨੂੰ ਮਰਲਾ ਜਿਹੜਾ ਦੇ ਦਾਂਗੇ ਕੋਈ ਭੈਣ ਭਰਾ ਦੂਰੋਂ ਨੇੜਿਓਂ?
ਇਹ ਭਾਜੀ ਇਹ ਆ ਕਿ ਆਪਾਂ ਮੰਨ ਕੇ ਚੱਲੀਏ ਹਜ਼ਾਰ ਕੁ ਰੁਪਈਆ ਮਰਲੇ ਦਾ ਹੁੰਦਾ ਵਾ, ਤੇ ਬਾਕੀ ਕੋਈ ਥੋੜਾ ਬਹੁਤਾ ਕੋਈ ਉਧਰੋਂ ਉਧਰ ਵਾਧਾ ਘਾਟਾ ਹੋ ਜਾਂਦਾ ਵਾ।
ਰੇਟ ਵਾਧੇ ਘਾਟੇ ਰਹਿੰਦੇ ਆ। ਹਾਂ, ਠੀਕ ਆ।
ਹਾਂਜੀ, ਤੇ ਬਾਕੀ ਕਿਸੇ ਨੂੰ ਨਾਰਾਜ਼ ਨਹੀਂ ਕਰਕੇ ਆਪਾਂ ਭੇਜਦੇ।
ਸੱਜਣੋ, ਜੇ ਕਿਸੇ ਨੂੰ ਕੋਈ ਖੁਸ਼ ਹੀ ਘੱਲਾਂਗੇ, ਪਨੀਰੀ ਦੇ ਕੇ ਘੱਲਾਂਗੇ।
ਹਾਂਜੀ, ਖੁਸ਼ ਹੀ ਗੱਲਾਂਗੇ, ਇਹ ਨਹੀਂ ਗੱਲ ਹੈਗੀ ਕੋਈ। ਚਲੋ ਜ਼ਿਮੀਂਦਾਰ ਭਰਾ।
ਹੂੰ, ਚਾਰ ਪੰਜ ਵੈਰਾਈਟੀਆਂ ਹੋਣਗੀਆਂ। ਬਾਈ ਕਹਿੰਦਾ ਮੋੜਦੇ ਨਹੀਂ ਆ, ਕਿਸਾਨੀ ਕਿੱਤੇ ਨਾਲ ਜੁੜੇ ਆ, ਦਿਲੋਂ ਜੀ ਆਇਆਂ ਸਵਾਗਤ ਕਰਾਂਗੇ। ਜਿਹੜਾ ਵੀ ਆਊਗਾ ਖੁਸ਼ ਕਰਕੇ ਘੱਲਾਂਗੇ, ਜਿਸ ਤਰ੍ਹਾਂ ਵੀ ਕਹੂਗਾ ਕਰ ਲਾਂਗੇ ਵਾਧ ਘਾਟ। ਪਨੀਰੀ ਚੰਗੀ ਖਰੀਦਦਾਰੀ ਕਰਿਓ, ਹਨਾ। ਸਤਿ ਸ਼੍ਰੀ ਅਕਾਲ ਜੀ।